ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹੋਏ ਜੀ ਮੋਗੇ ਟਰੈਕਟਰ ਦੀ ਮੰਡੀ ਤੇ, ਕਰਨੈਲ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ। ਤੇ ਬਾਈਆਂ ਕੋਲ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ, ਲੋਨ ਵਗੈਰਾ ਦੀ ਸੁਵਿਧਾ ਵੀ ਹੈਗੀ ਹੈ। ਜੇ ਕਿਸੇ ਨੇ ਟਰੈਕਟਰ ਕਟਾਉਣਾ ਬਾਈ ਟਰੈਕਟਰ ਵੀ ਕੱਟ ਲੈਂਦੇ ਨੇਗੇ। ਤੇ ਜਿੰਨੇ ਵੀ ਟਰੈਕਟਰ ਹੁੰਦੇ ਨੇ ਪੰਜਾਬ ਨੰਬਰ ਹੁੰਦੇ ਨੇਗੇ। ਤੇ ਟਰੈਕਟਰ ਦੇ ਟਾਇਰ ਬਾਈ ਜੀ ਜ਼ਿਆਦਾਤਰ ਜਿਵੇਂ ਆਪਾਂ ਕਹੀਏ ਜੇ ਨਾਲ ਦੇ ਹੋਣ ਤਾਂ ਗੱਲ ਵੱਖ ਹੈਗੀ, ਨਹੀਂ ਸੌ ਪਰਸੈਂਟ ਨਵੇਂ ਹੁੰਦੇ ਨੇਗੇ। ਤੇ ਆਪਾਂ ਸਟਾਰਟ ਕਰਾਂਗੇ ਅਰਜਨ ਤੋਂ ਬਾਈ ਜੀ, ਛੇ ਸੌ ਪੰਜ ਦੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ 'ਚ ਪਈ ਆ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਫੁੱਲ ਟੌਪ ਮਾਡਲ ਆ, ਬਾਈ ਮਾਡਲ ਆ ਤੇ ਸੱਤ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਜਿਵੇਂ ਆਪਾਂ ਕਿਹਾ ਬਾਈ ਜੀ ਤੁਹਾਨੂੰ ਟਾਇਰ ਨਵੇਂ ਹੁੰਦੇ ਨੇਗੇ ਤੇ ਬਾਕੀ ਚੈੱਕ ਵੀ ਕਰ ਸਕਦੇ ਹੋ, ਜਮਾਂ ਨਵੇਂ ਟਾਇਰਾਂ ਤੇ। ਲਓ ਵੀ ਚੈੱਕ ਕਰੋ, ਖੁੱਲੇ ਪਲੇਟਫਾਰਮ ਵਾਲਾ ਆ ਗਿਆ ਤੇ ਸਾਈਡ ਗੇਅਰ 'ਚ ਆ ਗਿਆ ਤੇ ਡਿਜੀ ਸੈਂਸ ਵਾਲਾ ਆ ਗਿਆ ਫੋਰ ਜੀ 'ਚ। ਤੇ ਬਾਈ ਜੀ ਇਹ ਟਰੈਕਟਰ ਇਦਾਂ ਦਾ ਗਾ, ਜੇ ਕਿਸੇ ਵੀ ਵਾਹਨ 'ਚ ਚੱਲਦਾ ਹੋਵੇ ਤੇ ਇਹਦੇ ਉੱਤੇ ਲੋਕੇਸ਼ਨ ਲੱਗ ਜਾਂਦੀ ਹੈ ਟਰੈਕਟਰ ਤੇ। ਤੇ ਫਰੰਟ ਟਾਇਰ ਵੀ ਬਾਈ ਜੀ ਜਮਾਂ ਨਵੇਂ ਨੇਗੇ ਤੇ ਬਾਕੀ ਰੰਗ ਪੇਂਟ ਦਾ ਜਿੰਨਾ ਵੀ ਹੈਗਾ ਸਾਰਾ ਓਰੀਜਨਲ ਆ। ਤੇ ਤੁਸੀਂ ਜੱਜ ਕਰ ਸਕਦੇ ਹੋ ਬਾਈ ਜੀ ਇਹਨਾਂ ਤੋਂ ਵੀ ਕਿੰਨਾ ਕੁ ਨਵਾਂ ਹੋ ਸਕਦਾ ਹੈ ਟਰੈਕਟਰ, ਓਕੇ ਰਿਪੋਰਟ 'ਚ ਆ। ਤਾਂ ਬਾਈ ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ, ਫੁੱਲ ਟੌਪ ਮਾਡਲ ਆ ਗਿਆ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਚਾਰ ਸੌ ਪਚੱਤਰ। ਜ਼ਿਆਦਾਤਰ ਬਾਈ ਜੀ ਜਿਵੇਂ ਕਹਿੰਦੇ ਮਹਿੰਦਰਾ ਜੋ ਜੋ ਵੀ ਛੋਟੇ ਟਰੈਕਟਰ ਨੇਗੇ, ਮੋਗੇ ਮੰਡੀ ਦੀ ਪੂਰੀ ਸ਼ਾਨ ਨੇਗੇ। ਤੇ ਇੱਥੋਂ ਜਿਵੇਂ ਕਹਦੇ ਆਪਾਂ ਸਸਤੇ ਟਰੈਕਟਰ ਮਿਲਦੇ ਨੇਗੇ। ਗਾਣਾ ਵੀ ਸੁਣਿਆ ਹੋਣਾ ਕਿ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਠੀਕ ਹੈ ਜੀ। ਦੋ ਹਜ਼ਾਰ ਦਸ ਮਾਡਲ ਆ ਤੇ ਤਿੰਨ ਲੱਖ ਤੀਹ ਹਜ਼ਾਰ ਰੁਪਏ ਰੇਟ ਹੈਗਾ ਬਾਈ ਜੀ। ਤੇ ਫਰੰਟ ਟਾਇਰ ਇਹਦੇ ਵੀ ਤੁਸੀਂ ਦੇਖ ਸਕਦੇ ਹੋਗੇ ਨਵੇਂ ਨੇਗੇ ਤੇ ਬੈਕ ਟਾਇਰ ਵੀ ਐਮ ਆਰ ਐਫ ਦੇ ਨਵੇਂ ਨੇਗੇ। ਜ਼ਿਆਦਾਤਰ ਬਾਈ ਜੀ ਜਿੰਨੇ ਵੀ ਟਰੈਕਟਰ ਹੁੰਦੇ ਨੇਗੇ ਨਵੇਂ ਟਾਇਰ ਵਾਲੇ ਹੁੰਦੇ ਨੇਗੇ ਤੇ ਐਮ ਆਰ ਐਫ ਦੇ ਹਰੇਕ ਦੇ ਚੌਕੜਾ ਨਵਾਂ ਪਾਇਆ ਹੁੰਦਾ ਗਾ। ਤੇ ਲਓ ਬਾਈ ਜੀ, ਇਹ ਵੀ ਪੰਜਾਬ ਨੰਬਰ ਆ ਤੇ ਬਠਿੰਡੇ ਦਾ ਲੋਕਲ ਨੰਬਰ ਹੈਗਾ। ਤੇ ਹਜੇ ਬਾਈ ਜੀ ਧੁੱਤ ਦਾ ਤਾਂ ਹੈ ਨਹੀਂਗਾ, ਕੱਪੜਾ ਕੁੱਪੜਾ ਮਾਰਿਆ ਨਹੀਂ, ਇਹ ਇਦਾਂ ਹੀ ਖੜਾ ਗਾ ਭੂਮੀ ਪੁੱਤਰ। ਤੇ ਅੱਗੇ ਅੱਗੇ ਬਾਈ ਜੀ ਪੈਂਹਠ ਬਾਈ ਉਨਾਹਠ ਗਿਆਰਾਂ ਦਾ ਵੱਡਾ ਭਾਈ, ਇਹ ਹੈਗਾ ਪੈਂਹਠ ਬਾਈ ਬਾਈ ਉਨਾਹਠ ਗਿਆਰਾਂ ਦਾ ਵੱਡਾ ਭਾਈ ਤੇ ਪੀਵੀ ਉਨੱਤੀ ਮੋਗੇ ਦਾ ਨੰਬਰ ਹੈਗਾ ਤੇ ਇਹਦਾ ਵੀ ਚੌਕੜਾ ਨਵਾਂ ਗਾ। ਤੇ ਫਰੰਟ ਟਾਇਰ ਬਾਈ ਜੀ ਗੁੱਡ ਈਅਰ ਦੇ ਨੇ ਤੇ ਬੈਕ ਟਾਇਰ ਵੀ ਬਾਈ ਜੀ, ਬੈਕ ਟਾਇਰ ਵੀ ਗੁੱਡ ਈਅਰ ਦੇ ਨੇ, ਚੌਕੜਾ ਜਮਾ ਨਵਾਂ ਗਾ ਤੇ ਕੰਡੀਸ਼ਨ ਦਾ ਪੂਰਾ ਸਾਫ ਪਿਆ, ਪਾਵਰ ਸਟੀਅਰਿੰਗ ਚ ਆ, ਦੋ ਹਜ਼ਾਰ ਨੌ ਮਾਡਲ ਆ ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ। ਲਓ ਬਾਈ ਚੈੱਕ ਕਰੋ, ਓਕੇ ਰਿਪੋਰਟ ਚ ਹੈਗਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਸੋਲਾਂ ਦੇ ਟਾਇਰਾਂ ਚ ਹੈਗਾ ਤੇ ਰਿਮ ਰੁਮ ਤੁਸੀਂ ਦੇਖ ਸਕਦੇ ਹੋਗੇ ਪੂਰੇ ਲਿਸਕਾ ਮਾਰਦੇ ਨੇਗੇ। ਤੇ ਅੱਗੇ ਬਾਈ ਜੀ ਮਹਿੰਦਰਾ ਛੇ ਸੌ ਪੰਜ ਫੋਰ ਬਾਈ ਫੋਰ ਅਰਜੁਨ ਨੋਵੋ ਤੇ ਪੀਵੀ ਦੋ ਨੰਬਰ ਆ ਬਾਈ ਜੀ, ਇੱਕੀ ਮਾਡਲ ਆ ਤੇ ਅੱਠ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਤੇ ਬੈਕ ਟਾਇਰ ਸੋਲਾਂ ਵਾਲੇ ਹੈਗੇ ਬਾਈ ਜੀ, ਇਹਦੇ ਵੀ ਨੱਬੇ ਪਚਾਨਵੇਂ ਪੈਸੇ, ਖੁੱਲੇ ਪਲੇਟਫਾਰਮ ਵਾਲਾ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਅੱਸੀ ਕੁ ਪੈਸੇ। ਇੱਕੀ ਮਾਡਲ ਆ ਬਾਈ ਜੀ, ਇਹਦੇ ਟਾਇਰ ਟੱਪੇ ਵੀ ਜਿਵੇਂ ਆਪਾਂ ਕਹੀਏ ਨਾਲ ਦੀ ਨੇਗੇ। ਲਓ ਬਾਈ ਜੀ ਚੈੱਕ ਕਰੋ ਬਾਈ ਜੀ, ਓਕੇ ਰਿਪੋਰਟ ਚ ਆ। ਤੇ ਅੱਗੇ ਬਾਈ ਜੀ ਪ੍ਰੀਤ ਸੱਠ ਉਣੰਜਾ, ਤੇ ਪੂਰਾ ਕੰਡੀਸ਼ਨ ਦਾ ਪੂਰਾ ਸਾਫ ਪਿਆ, ਸੈਂਟਰ ਗੇਅਰ ਹੈਗਾ। ਤੇ ਜਿਵੇਂ ਆਪਾਂ ਕਹਦੇ ਬਾਈ ਜੀ ਲਾਂਚ ਕੀਤੇ ਨੇ, ਉਹ ਸਾਈਡ ਗੇਅਰ 'ਚ ਵੀ ਟਰੈਕਟਰ ਆ ਜਾਂਦੇ ਨੇਗੇ। ਤੇ ਬੈਕ ਟਾਇਰ ਇਹਦੇ ਵੀ ਪਏ ਨੇ ਬਾਈ ਜੀ ਨੱਬੇ ਪਚਾਨਵੇਂ ਪੈਸੇ, ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਅਜੇ ਜਿਵੇਂ ਕਹਦੇ ਫਰੰਟ ਟਾਇਰ ਥੋੜਾ ਥੋੜਾ ਮਾਰ ਕੇ ਮਿਟੇਗਾ। ਵੀਹ ਮਾਡਲ ਆ ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਰੇਟ ਆ ਤੇ ਮੋਗੇ ਦਾ ਨੰਬਰ ਆ ਬਾਈ ਜੀ। ਰੰਗ ਪੇਂਟ ਦਾ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਓਰੀਜਨਲ ਹੈਗਾ। ਤੇ ਬਈ ਬਾਕੀ ਮੌਕੇ ਤੇ ਆਉਂਗੇ ਤਾਂ ਚੈੱਕ ਕਰਕੇ ਜ਼ਰੂਰ ਲੈ ਕੇ ਜਾਇਓ ਬਾਈ ਜੀ। ਸੈਂਟਰ ਗੇਅਰ ਹੈਗਾ। ਤੇ ਅੱਗੇ ਬਾਈ ਜੀ ਫੋਰਡ ਛੱਤੀ ਵੀਹ, ਛੱਤੀ ਸੌ ਤਾਂ ਜ਼ਰੂਰ ਸੁਣਿਓ ਤੇ ਅੱਜ ਸੁਣਦੇ ਹੋਣੇ ਛੱਤੀ ਵੀਹ, ਪੀ ਬੀ ਛਿਆਲੀ ਨੰਬਰ ਆ ਬਾਈ ਜੀ। ਚੌਕੜਾ ਟਾਇਰਾਂ ਦਾ ਨਵਾਂ ਗਾ ਤੇ ਛਿਆਨਵੇਂ ਮਾਡਲ ਆ ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈਗਾ, ਸਾਦੀ ਕਟਾਈ ਵਾਲਾ। ਜੇ ਬਾਈ ਜੀ ਰੰਗ ਪੇਂਟ ਦੀ ਗੱਲ ਕਰੀਏ ਬਾਈ ਜੀ, ਮੋਡੀਫਾਈ ਕਰਵਾਇਆ ਹੋਇਆ ਹੈਗਾ। ਤੇ ਲਓ ਬਾਈ ਜੀ, ਬਾਕੀ ਤੁਸੀਂ ਰੰਗ ਵੀ ਚੈੱਕ ਕਰੋ ਬਾਈ ਜੀ, ਪੂਰਾ ਘੈਂਟ ਹੈਗਾ ਰੰਗ ਵੀ। ਤੇ ਉਹ ਚੈੱਕ ਕਰ ਲਓ। ਤੇ ਅੱਗੇ ਬਾਈ ਜੀ ਤਰਵੰਜਾ ਦਸ, ਜਿਹਦੀ ਡਿਮਾਂਡ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਹੈਗੀ। ਪੀ ਬੀ ਅੱਠ ਨੰਬਰ ਹੈਗਾ ਤੇ ਦੋ ਹਜ਼ਾਰ ਸੋਲਾਂ ਮਾਡਲ ਆ ਬਾਈ ਜੀ। ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਡਿਮਾਂਡ ਹੈਗੀ। ਤੇ ਬੈਕ ਟਾਇਰ ਇਹਦੇ ਵੀ ਪਏ ਨੇ ਪਚਾਸੀ ਨੱਬੇ ਪੈਸੇ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਟਾਇਰਾਂ ਦੀ। ਤੇ ਰਿੰਬ ਰੁੰਬ ਵੀ ਪੂਰੇ ਸਾਫ ਨੇ ਬਾਈ ਜੀ, ਕਨੋਪੀ ਵਗੈਰਾ ਲੱਗੀ ਹੋਈ ਆ। ਸੋਲਾਂ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਇਆ। ਅੱਗੇ ਹੈਗਾ ਬਾਈ ਜੀ ਕਬੂਤਾ, ਜਾਪਾਨ ਦੀ ਨੰਬਰ ਇੱਕ ਕੰਪਨੀ, ਪਚਵੰਜਾ ਜ਼ੀਰੋ ਦੋ ਆ ਗਿਆ। ਰਿਵਰਸ ਪੀਟੀਓ 'ਚ ਆ ਗਿਆ, ਡਬਲ ਕਲੱਚ 'ਚ ਆ ਗਿਆ ਤੇ ਫੁੱਲ ਟੌਪ ਮਾਡਲ ਆ ਗਿਆ। ਤੇਈ ਮਾਡਲ ਆ ਬਾਈ ਜੀ, ਅੱਠ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈਗਾ। ਤੇ ਬਾਕੀ ਤੁਸੀਂ ਟਾਇਰ ਵੀ ਦੇਖ ਸਕਦੇ ਹੋ ਬਾਈ ਜੀ, ਜਮਾ ਨਵੇਂ ਨੇਗੇ, ਚੌਕੜਾ ਟਾਇਰਾਂ ਦਾ ਨਵਾਂ ਪਿਆ ਹੈਗਾ। ਤੇਈ ਮਾਡਲ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਤੇ ਸਾਈਡ ਗੇਅਰ ਵਾਲਾ। ਲਓ ਵੀ ਚੈੱਕ ਵੀ ਕਰ ਲਓ, ਓਕੇ ਰਿਪੋਰਟ ਦਾ। ਤੇ ਅੱਗੇ ਬਾਈ ਜੀ ਸੱਠ ਹਾਰਸ ਪਾਵਰ ਦਾ ਚੇਂਜਰ ਵਾਲਾ ਟਰੈਕਟਰ, ਸਾਈਡ ਗੇਅਰ ਚ ਸੋਨਾਲੀਕਾ ਤੇ ਡੀ I ਸੱਠ ਆਰ ਐਕਸ ਵਾਲਾ ਸਿਕੰਦਰ ਐਚ ਡੀ ਐਮ ਵਾਲਾ, ਘੱਟ ਖਰਚ ਵਾਲਾ। ਤੇ ਜਿਵੇਂ ਕਹਿੰਦੇ ਬਈ ਜੀ ਐਚ ਡੀ ਐਮ ਦਾ ਇਹ ਮਤਲਬ ਆ ਵੀ ਜੇ ਇਹ ਰੋਡ ਤੇ ਵੀ ਜਾਂਦਾ ਹੋਵੇ ਨਾ, ਤਾਂ ਇਹਨੇ ਸਪੀਡ ਫੁੱਲ ਫੜਨੀ ਹੈਗੀ, ਠੀਕ ਹੈ ਜੀ। ਤੇ ਤੇਲ ਵੀ ਘੱਟ ਖਰਚ ਹੈਗਾ। ਤੇ ਬੈਕ ਸਾਈਡ ਤੇ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਟਾਇਰ ਦਾ ਚੌਕੜਾ ਬਾਈ ਜੀ ਇਹਦਾ ਵੀ ਨਵਾਂ ਗਾ ਤੇ ਪੀ ਬੀ ਅਠਾਈ ਨੰਬਰ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਚ ਹੈਗਾ। ਲਿੰਕਾਂ ਵਗੈਰਾ ਪੂਰੀਆਂ ਸਾਫ ਹੀ ਨੇ, ਜਿਵੇਂ ਆਪਾਂ ਕਹਦੇ ਬਾਈ ਜੀ ਨਵਾਂ ਟਰੈਕਟਰ ਹੈ ਜਮਾ। ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਬਾਈ ਮਾਡਲ ਆ ਤੇ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ। ਤੇ ਲਿਫਾਫੇ ਲਫੂਫੇ ਵਗੈਰਾ ਤੁਸੀਂ ਦੇਖ ਸਕਦੇ ਹੋਗੇ, ਹਜੇ ਤੱਕ ਨਾਲ ਦੇ ਪਏ ਨੇਗੇ। ਤੇ ਲਾਈਟਾਂ ਵਗੈਰਾ ਵੀ ਬਾਈ ਜੀ ਪੂਰੀਆਂ ਸਾਫ ਨੇ, ਕੰਡੀਸ਼ਨ ਚੈੱਕ ਕਰ ਲਓ ਬਾਈ। ਤੇ ਅੱਗੇ ਬਾਈ ਜੀ ਝੋਟਾ ਟਰੈਕਟਰ ਡੀਜੀ ਸੈਂਸ ਚ। ਤੇ ਜਿਵੇਂ ਆਪਾਂ ਕਹਦੇ ਬਾਈ ਜੀ ਕਨੋਪੀ ਵਗੈਰਾ ਦੇਖੋ ਜੀ, ਪੂਰੀ ਮੋਡੀਫਾਈ ਕਰੀ ਹੋਈ ਹੈ। ਤੇ ਚੈੱਕ ਕਰੋ ਬਾਈ ਜੀ, ਤੇ ਸਪੀਕਰ ਵਗੈਰਾ ਵਧੀਆ ਵਾਲੇ ਲੱਗੇ ਹੋਏ ਨੇਗੇ ਤੇ ਖੁੱਲੇ ਪਲੇਟਫਾਰਮ ਚ ਇਹ ਵੀ ਬਾਈ ਜੀ। ਤੇ ਲਓ ਬਾਈ ਜੀ, ਇਹ ਵੀ ਚੈੱਕ ਕਰ ਲਓ, ਓਕੇ ਰਿਪੋਰਟ ਚ। ਤੇ ਫੋਰ ਬਾਈ ਫੋਰ, ਫੋਰ ਬਾਈ ਟੂ।
ਸਾਈਡ ਗੇਅਰ ਹੈਗਾ। ਟਾਇਰ ਬਾਈ ਜੀ ਇਹਦੀ ਗੱਲ ਕਰੀਏ ਬਾਈ ਜੀ, ਟਾਇਰ ਇਹਦੇ ਵੀ ਜਮਾ ਨਵੇਂ ਨੇਗੇ ਤੇ ਜੇ ਕੇ ਦੇ ਟਾਇਰ ਨੇ ਬਾਈ ਜੀ। ਤੇ ਫਰੰਟ ਟਾਇਰ ਵੀ ਹੈਗੇ ਨੇਗੇ ਬਾਈ ਜੀ ਨੱਬੇ ਕੁ ਪੈਸੇ, ਪਚਾਸੀ ਨੱਬੇ ਪੈਸੇ। ਪੀਬੀ ਉਨੱਤੀ ਮੋਗੇ ਦਾ ਨੰਬਰ ਆ ਬਾਈ ਜੀ। ਦੋ ਹਜ਼ਾਰ ਇੱਕੀ ਮਾਡਲ ਤੇ ਦਸ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ। ਡੀਜੀ ਸੈਂਸ ਫੋਰ ਜੀ ਪੈਂਹਠ ਪਚਵੰਜਾ ਛੇ ਸੌ ਪਚਵੰਜਾ। ਤੇ ਅੱਗੇ ਹੈਗਾ ਬਾਈ ਜੀ ਮੈਸੀ ਫਾਰਮ ਟਰੈਕ ਤੇ ਪਚਾਨਵੇਂ ਸੌ ਤੇ ਖੁੱਲੇ ਪਲੇਟਫਾਰਮ ਵਾਲਾ ਤੇ ਚੇਂਜਰ ਵਾਲਾ ਬਾਈ ਜੀ। ਸਾਈਡ ਗੇਅਰ 'ਚ ਕਨੋਪੀ ਵਗੈਰਾ ਲੱਗੀ ਹੋਈ ਆ। ਟੋਕੜਾ ਇਹਦਾ ਵੀ ਟਾਇਰ ਦਾ ਨਵਾਂ ਗਾ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਬਾਈ ਮਾਡਲ ਆ ਤੇ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ ਤੇ ਧੱਕੇ ਵਾਲਾ ਮੂਹਰੇ ਬੰਪਰ ਲੱਗਿਆ ਹੋਇਆ ਤੇ ਪੀਬੀ ਸਤਾਈ ਨੰਬਰ ਆ ਬਾਈ ਜੀ। ਅੱਗੇ ਹੈਗਾ ਬਾਈ ਜੀ ਪੀਬੀ ਤੇਰਾਂ ਸੰਗਰੂਰ ਦੇ ਨੰਬਰ ਤੇ ਮਹਿੰਦਰਾ ਛੇ ਸੌ ਪੰਜ ਨੋਵੋ ਡੀਲੈਕਸ ਮਾਡਲ ਚ ਹੈਗਾ ਤੇ ਚੇਂਜਰ ਵਾਲਾ ਬਾਈ ਜੀ, ਝੋਟੇ ਗੇਅਰ ਵਾਲਾ। ਤੇ ਟਾਇਰ ਇਹਦੇ ਵੀ ਬਾਈ ਜੀ ਹੈਗੇ ਨੇ ਅੱਸੀ ਪੈਸੇ ਤੇ ਇੱਕੀ ਮਾਡਲ ਆ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ, ਸੰਗਰੂਰ ਦਾ ਨੰਬਰ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੁਪਰ ਸੁਪਰ ਮੈਕਸ ਚ ਫਾਰਮ ਟਰੈਕ ਟੀ ਟਵੰਟੀ ਝੋਟੇ ਗੇਅਰ ਵਾਲਾ ਤੇ ਇਹਦਾ ਵੀ ਚੌਕੜਾ ਟਾਇਰ ਦਾ ਨਵਾਂ ਗਾ ਤੇ ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਪੀਬੀ ਤੇਰਾਂ ਸੰਗਰੂਰ ਦਾ ਨੰਬਰ ਆ ਬਾਈ ਜੀ। ਪਾਵਰ ਕਟਾਈ ਵਾਲਾ ਦਾ ਫੁੱਲ ਟੌਪ ਮਾਡਲ ਦਾ ਆ ਗਿਆ। ਲਓ ਵੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਕੋਕਾ ਪੀਸ ਪਿਆ ਹੈਗਾ, ਓਕੇ ਰਿਪੋਰਟ ਚ। ਤੇ ਅੱਗੇ ਬਾਈ ਜੀ ਮੈਸੀ ਦੋ ਸੌ ਇਕਤਾਲੀ ਤੇ ਤਕਰੀਬਨ ਬਾਈ ਜੀ ਇਹ ਤਾਂ ਜਮਾ ਨਵਾਂ ਟਰੈਕਟਰ ਹੈਗਾ ਤੇ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਵੀਹ ਤੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਪੀਬੀ ਉਨੱਤੀ ਮੋਗੇ ਦਾ ਨੰਬਰ ਆ ਬਾਈ ਜੀ। ਚਲੋ ਵੀ ਚੈੱਕ ਕਰੋ, ਬੈਕ ਸਾਈਡ ਤੇ ਬੇਟ ਵਗੈਰਾ ਵੀ ਲੱਗੇ ਹੋਣਗੇ। ਤੇ ਬਾਕੀ ਬਾਈ ਜੀ ਕਿਸੇ ਨੇ ਵੀ ਹੋਰ ਟਰੈਕਟਰ ਵੀ ਵੇਚਣਾ ਹੋਵੇ, ਕਟਵਾਉਣਾ ਹੋਵੇ ਤੇ ਸੰਪਰਕ ਕਰ ਸਕਦੇ ਹੋ। ਇਹ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਕਿਸੇ ਅਗਲੀ ਵੀਡੀਓ ਨਾਲ, ਤਦ ਤੱਕ ਲਈ ਬਾਈ ਜੀ ਧੰਨਵਾਦ।